ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਕੁਲਦੀਪ ਖੁਖੁਰਾਣਾ। ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਆ ਜਿਹੜੀ ਬਹੁਤ ਵਾਇਰਲ ਹੋ ਰਹੀ ਆ ਵੱਖ-ਵੱਖ ਚੈਨਲਾਂ ਦੇ ਉੱਤੇ, ਫੇਸਬੁੱਕ ਤੇ, ਯੂਟਿਊਬ ਦੇ ਉੱਤੇ। ਇੱਕ ਚਾਰ ਲੱਤਾਂ ਵਾਲਾ ਜਾਨਵਰ ਆ, ਨਾ ਤਾਂ ਉਹਦਾ ਪਤਾ ਲੱਗਦਾ ਬੰਦੇ ਦਾ ਰੂਪ ਆ, ਨਾ ਜਾਨਵਰ ਦਾ। ਇੱਕ ਡਰਾਉਣਾ ਜਾਨਵਰ ਦਿਖਾਈ ਦਿੰਦਾ, ਨਾ ਉਹਦੀ ਜਿਹੜਾ ਆਪਾਂ ਕਹਿ ਸਕਦੇ ਆ ਕਿ ਉਹ ਐਡਾ ਕੁ ਭਿਆਨਕ ਲੱਗਦਾ, ਵੇਖ ਕੇ ਬੰਦੇ ਨੂੰ ਆ ਜਿਹੜਾ ਡਰ ਆਉਂਦਾ, ਕਿਉਂਕਿ ਉਹਦਾ ਚਿਹਰਾ ਹੀ ਆ ਜਿਹੜਾ ਡਰਾਉਣਾ। ਤੇ ਕੱਲ੍ਹ ਰਾਤ ਐਤੀਆਣੇ ਪਿੰਡ ਦੇ ਵਿੱਚ ਇਹ ਆ ਗਿਆ। ਐਤੀਆਣੇ ਪਿੰਡ ਦੇ ਵਿੱਚ ਵਿਆਹ ਚੱਲਦਾ ਸੀ। ਵਿਆਹ ਚੱਲਦੇ ਸਮੇਂ ਮੂਵੀ ਵਾਲਿਆਂ ਦੀ ਨਿਗਾਹ ਜਿਹੜੀ ਦਰਖਤ ਦੇ ਉੱਤੇ ਪਈ। ਜਦੋਂ ਦਰਖਤ ਦੇ ਉੱਤੇ ਮੂਵੀ ਵਾਲਿਆਂ ਦੀ ਨਿਗਾਹ ਪਈ ਤੇ ਉਦੋਂ ਚੀਕ ਚਿੰਘਾੜਾ ਜਿਹੜਾ ਨਿਕਲ ਪਿਆ। ਉੱਥੇ ਲੋਕ ਭੱਜ ਨੱਸ ਹੋ ਗਈ ਤੇ ਕਈ ਜਾਣਿਆਂ ਨੂੰ ਉਹਨੇ ਕੱਟਿਆ ਜਾਨਵਰ। ਮੈਂ ਤੁਹਾਨੂੰ ਵਿਖਾਉਣਾ ਕਿ ਆਹ ਜਾਨਵਰ ਆ, ਕੈਮਰੇ ਦੇ ਵਿੱਚ ਸਵਾਰ ਕੇ ਵਿਖਾ ਦਿਓ ਕਿ ਆਹ ਜਾਨਵਰ ਆ ਇਹ। ਇਹਦੀਆਂ ਬਹੁਤ ਵੀਡੀਓ ਵਾਇਰਲ ਹੋਈਆਂ ਜਿਹੜੀਆਂ ਪਹਿਲਾਂ। ਇਹਨੇ ਉਸ ਪਿੰਡ ਦੇ ਵਿੱਚ ਬਹੁਤ ਤਬਾਹੀ ਮਚਾਈ ਹੋਈ ਆ ਤੇ ਉਸ ਐਤੀਆਣੇ ਪਿੰਡ ਦੇ ਵਿੱਚ ਲੋਕ ਡਰੇ ਹੋਏ ਆ। ਆਹ ਵੇਖੋ ਤਸਵੀਰਾਂ, ਜਿਹੜੇ ਜਿਹੜਿਆਂ ਨੂੰ ਇਹਨੇ ਕਟਾਇਆ, ਤਸਵੀਰਾਂ ਸਵਾਰ ਕੇ ਵਿਖਾ ਦਿਓ। ਆਹ ਉਹਦੀ ਫੋਟੋ ਆ। ਇੱਕ ਮਾਤਾ ਨੂੰ ਆਹ ਕੱਟਤਾ, ਕੱਛ ਦੇ ਵਿੱਚੋਂ ਕੱਟਿਆ। ਇੱਕ ਦੀ ਆ ਬਾਂਹ ਕੱਟ, ਲੱਤ ਕੱਟਤੀ ਆਵੇ, ਕਿਵੇਂ ਬੁਰਕ ਕੱਢਿਆ ਹੋਇਆ। ਗਾਂਹ ਫੋਟੋ ਬਾਹਲੀ ਭਿਆਨਕ ਆ, ਉਹ ਆਪਾਂ ਜਿਹੜੀ ਦਿਖਾ ਨਹੀਂ ਸਕਦੇਗੇ ਕਿਉਂਕਿ ਉਹਦੇ ਉੱਤੇ ਬੈਨ ਲੱਗ ਜਾਂਦਾ। ਉਹ ਬੰਦੇ ਦਾ ਫੇਸ ਆ ਜਿਹੜਾ, ਇੱਥੋਂ ਆਹ ਚੀਜ਼ ਇੰਨੀ ਆ ਜਿਹੜੀ ਸਾਰੀ ਖਾ ਗਿਆ ਉਹਦੀ, ਅੱਧਿਓਂ ਜ਼ਿਆਦਾ ਨੱਕ, ਥੱਲਿਓਂ ਠੋਡੀ ਠੂਡੀ ਆ ਜਿਹੜੀ ਉਹ ਖਾ ਗਿਆ। ਤੇ ਕੱਲ੍ਹ ਦੇ ਲੋਕ ਖੇਤਾਂ ਦੇ ਵਿੱਚ ਨਹੀਂ ਜਾਂਦੇ, ਲੋਕ ਇੰਨੇ ਡਰ ਗਏ, ਲੋਕ ਆਪਦੇ ਜਵਾਕਾਂ ਨੂੰ ਆ ਜਿਹੜਾ ਬਾਹਰ ਨਹੀਂ ਨਿਕਲਣ ਦਿੰਦੇ ਤੇ ਲੋਕ ਉਹਨੂੰ ਲੱਭ ਰਹੇ ਆ ਤੇ ਉਹ ਲੱਭ ਨਹੀਂ ਰਿਹਾ, ਪਤਾ ਨਹੀਂ ਕਿੱਥੇ ਖਤਮ ਹੋ ਜਾਂਦਾ। ਅੱਖਾਂ ਦੇ ਮੂਹਰੇ ਵੇਂਹਦਿਆਂ ਵੇਂਹਦਿਆਂ ਹੀ ਉਹ ਪਤਾ ਨਹੀਂ ਕਿੱਧਰ ਗੁੰਮ ਹੋ ਜਾਂਦਾ, ਮੁੜ ਕੇ ਲੋਕਾਂ ਨੂੰ ਨਜ਼ਰ ਨਹੀਂ ਆਉਂਦਾ। ਜ਼ਿਆਦਾਤਰ ਉਹ ਰਾਤ ਨੂੰ ਹੀ ਬਾਹਰ ਨਿਕਲਦਾ ਤੇ ਰਾਤ ਨੂੰ ਲੋਕਾਂ ਨੇ ਟਾਈਮ ਨਾਲ ਹੀ ਆਪਦੇ ਬਾਰ ਆ ਜਿਹੜੇ ਲਾਉਣੇ ਸ਼ੁਰੂ ਕਰਤੇ ਆ। ਉਹਦੀ ਭਾਲ ਆ ਜਿਹੜੀ ਵੱਡੇ ਪੱਧਰ ਤੇ ਕੀਤੀ ਜਾ ਰਹੀ ਆ, ਪਰ ਇਹ ਜਾਨਵਰ ਆ ਜਿਹੜਾ ਚਾਰਾਂ ਲੱਤਾਂ ਵਾਲਾ, ਉਹ ਨਜ਼ਰ ਨਹੀਂ ਆਉਂਦਾ। ਇਹ ਪੰਜਾਬ ਦੇ ਵਿੱਚ ਬਹੁਤ ਮਾੜਾ ਸਮਾਂ ਆਪਾਂ ਕਹਿ ਸਕਦੇ ਹਾਂ ਕਿ ਕਲਯੁੱਗ ਦਾ ਅਸਲੀ ਸਮਾਂ ਜਿਹੜਾ ਹੁਣ ਆਇਆ, ਜਦੋਂ ਸਾਇੰਸ ਕਹਿੰਦੀ ਅਸੀਂ ਸਾਇੰਸ ਨੇ ਇੰਨੀ ਤਰੱਕੀ ਕਰ ਲਈ, ਚੰਨ ਤੱਕ ਜਾਣ ਦੀਆਂ ਗੱਲਾਂ ਕਰਦੇ ਆ ਤੇ ਕਈ ਬੁੱਧੀਜੀਵੀ ਇਸ ਚੀਜ਼ ਨੂੰ ਚੰਨ ਤੋਂ ਆਏ ਦੱਸਦੇ ਆ ਕਿ ਇਹ ਚੰਨ ਤੋਂ ਆਏ ਆ। ਇਹਨਾਂ ਦੇ ਵਿੱਚ ਇੰਨੀ ਫੁਰਤੀ ਆ, ਇਹ ਇੱਕ ਕਈ ਬੰਦੇ ਇਹਨਾਂ ਨੂੰ ਭੂਤਾਂ ਚੜੇਲਾਂ ਕਹਿੰਦੇ ਆ ਕਿ ਇਹ ਮਿੰਟ ਵਿੱਚ ਦੀ ਆਪਦਾ ਰੂਪ ਆ ਜਿਹੜਾ ਪਲਟ ਲੈਂਦੇ ਆ।